ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੈਂ ਗੋਪੀ ਫਰੰਦੀਪੁਰ। ਇਹ ਆਪਣੇ ਤੋਂ ਮਾਤਾ ਆਈ ਆ। ਇਹਨਾਂ ਦਾ ਬੱਚਾ ਡੇਢ ਸਾਲ ਪਹਿਲੋਂ ਗਿਆ ਸੀਗਾ ਅਮਰੀਕਾ, ਤੇ ਇਹਨਾਂ ਤੋਂ ਦੋ ਕੁ ਕਿੱਲੇ ਪੈਲੀ ਹੈ, ਤੇ ਤੁਹਾਨੂੰ ਪਤਾ ਵੀ ਜਿਹੜਾ ਅਮਰੀਕਾ ਜਾਂਦਾ ਤੇ ਸਾਰਾ ਕੁਝ ਵੇਚ ਵੱਟ ਕੇ ਜਾਂਦਾ। ਤੇ ਦੋ ਕਿੱਲੇ ਪੈਲੀ ਹੀ, ਚਲੋ ਐਦਾਂ ਉੱਤੇ ਥੱਲੇ ਕਰਕੇ ਤੇ ਵੀਰ ਬਾਹਰ ਚਲ ਗਿਆ। ਚਲੋ ਸੋਹਣਾ ਕੰਮ ਕਰਦਾ ਸੀ, ਉੱਥੇ ਲੱਗਾ ਸੀਗਾ ਤੇ ਵਧੀਆ ਚੱਲੀ ਜਾਂਦਾ ਸੀ ਗੁਜ਼ਾਰਾ ਇਹਨਾਂ ਦਾ। ਤੇ ਮੁੰਡੇ ਦੀ ਚਾਰ ਤਰੀਕ ਦੀ ਉੱਥੇ ਡੈਥ ਹੋ ਗਈ ਆ ਅਮਰੀਕਾ ਦੇ ਵਿੱਚ, ਕੋਈ ਉਹਨੂੰ ਵੀਰ ਨੂੰ ਅਟੈਕ ਹੋ ਗਿਆ। ਤੇ ਹੁਣ ਉੱਥੋਂ ਅਮਰੀਕਾ ਤੋਂ ਵਾਪਸ ਵੀਰ ਦੀ ਦੇਹ ਇੱਥੇ ਲੈ ਕੇ ਆਉਣੀ ਆ ਪੰਜਾਬ ਵਿੱਚ। ਤੇ ਇਹ ਸਾਰਾ ਪਰਿਵਾਰ ਆਇਆ ਆਪਣੇ ਕੋਲ ਮਦਦ ਕਰਨ ਵਾਸਤੇ। ਇਹਨਾਂ ਦਾ ਅਕਾਊਂਟ ਨੰਬਰ ਪਾਵਾਂਗੇ ਆਪਾਂ ਉੱਤੇ ਤੇ ਸਕੈਨਰ ਪਾਵਾਂਗੇ। ਮੈਂ ਸਾਰੇ ਭਰਾਵਾਂ ਅਗਾੜੀ ਬੇਨਤੀ ਕਰਦਾ ਕਿ ਮਾਤੜ ਪਰਿਵਾਰ ਆ, ਆਪਾਂ ਇਹਨਾਂ ਦੀ ਜਿੰਨੀ ਵੀ ਹੋ ਸਕਦੀ ਆ ਮਦਦ ਕਰੀਏ। ਬਾਕੀ ਮਾਤਾ ਜੀ ਤੁਹਾਡੇ ਨਾਲ ਕਰਦੇ ਆ। ਹਾਂਜੀ ਮਾਤਾ ਜੀ, ਕਰੋ।
ਮੇਰਾ ਬੇਟਾ ਸੀ ਗੁਰਜੰਟ ਸਿੰਘ, ਉਹ ਡੇਢ ਸਾਲ ਹੋ ਗਿਆ ਬਾਹਰ ਗਿਆ ਨੂੰ। ਪਿੰਡ ਸਾਡਾ ਪਿੰਡੀ ਸੈਦਾਂ, ਤੇ ਉੱਥੇ ਜਾ ਕੇ ਉਹਨੂੰ ਅਟੈਕ ਹੋ ਗਿਆ, ਅਟੈਕ ਨਾਲ ਉਹਦੀ ਮੌਤ ਹੋ ਗਈ। ਮੈਂ ਬੇਨਤੀ ਕਰਦੀ, ਮੇਰੀ ਮਦਦ ਕਰੋ, ਮੇਰਾ ਬੱਚਾ ਇੱਥੇ ਆ ਜਾਏ।
ਕੱਲਾ ਕੱਲਾ ਪੁੱਤ ਹੀ ਕਿ ਕੋਈ ਵੀ ਲਾ ਲਓ ਕਿ ਕੱਲਾ ਕੱਲਾ ਹੀ ਪੁੱਤ ਸੀ ਤੇ ਕੱਲੇ ਕੱਲੇ ਦੀ ਵਿਚਾਰੇ ਦੀ ਡੈਥ ਹੋ ਗਈ ਆ। ਤੇ ਚਲੋ ਜੀ, ਮੈਂ ਸਾਰਿਆਂ ਅਗਾੜੀ ਬੇਨਤੀ ਕਰਦਾ ਕਿ ਆਪਣਾ ਨੇਕ ਕਮਾਈਆਂ 'ਚ ਤਿਲ ਫੁੱਲ ਦੇ ਕੇ ਤੇ ਆਪਣਾ ਜਿਹੜਾ ਉਹਦੀ ਦੇਹ ਆ ਪਰਿਵਾਰ ਕੋਲ ਆ ਜੇ, ਇੰਨੀ ਬੇਨਤੀ ਕਰਦਾ ਮੈਂ ਤੁਹਾਡੇ ਅਗਾੜੀ। ਆ ਫਾਦਰ ਸਾਹਿਬ ਨਾਲ ਬੈਠੇ ਆ ਤੇ ਤੁਸੀਂ ਵੀ ਕਰ ਦਿਓ ਜੀ।
ਹਾਂਜੀ ਭਾਈ, ਸਾਡਾ ਪਿੰਡ ਭੀਸ਼ਣਾ। ਸਾਡੇ ਬੱਚੇ ਦਾ ਨਾਂ ਗੁਰਜੰਟ ਸਿੰਘ ਸੀ। ਡੇਢ ਸਾਲ ਪਹਿਲਾਂ ਹੀ ਅਮਰੀਕਾ ਭੇਜਿਆ ਸੀ। ਪੈਲੀ ਜਿਹੜੀ ਸਵਾ ਦੋ ਕਿੱਲੇ ਹੈਗੀ ਸੀ, ਉਹ ਸਾਰੀ ਵੇਚ ਵਾਚ ਕੇ ਉਹਨੂੰ ਘੱਲਿਆ ਸੀ। ਤੇ ਹੁਣ ਉਹਦੀ ਸੁਣਿਆ ਕਿ ਡੈਥ ਹੋ ਗਈ, ਅਟੈਕ ਹੋ ਗਿਆ ਬੱਚੇ ਨੂੰ। ਉਹਦੀ ਜਿਹੜੀ ਦੇਹ ਮਾਨਸਾ ਦੇ ਇੱਥੇ ਸੱਚੇ ਪਾਤਸ਼ਾਹ ਪਹੁੰਚਾਈ ਜਾਵੇ। ਮੇਰੀ ਹੋਰ ਅੱਗੇ ਬੇਨਤੀ ਹੈ, ਸਾਡੀ ਮਦਦ ਕਰੋ ਇਸ ਤਰ੍ਹਾਂ ਜਿਹੜੀ ਉਹਦੀ ਬਾਡੀ ਤਿਆਰ ਹੋਵੇ।
ਹਾਂਜੀ, ਸਾਰੇ ਭਰਾਵਾਂ ਅਗਾੜੀ ਬੇਨਤੀ ਹੈ ਜੀ ਕਿ ਜੋ ਵੀ ਆਪਦੀਆਂ ਕਮਾਈਆਂ ਦੇ ਵਿੱਚੋਂ ਤਿਲ ਫੁੱਲ ਦੇ ਕੇ ਤੇ ਆਪਾਂ ਇਹ ਪਰਿਵਾਰ ਦੀ ਮਦਦ ਕਰੀਏ। ਤੇ ਬਾਕੀ ਆਪਾਂ ਸਕੈਨਰ ਵੀ ਉੱਤੇ ਲਾ ਦਾਂਗੇ, ਇਹਨਾਂ ਦਾ ਅਕਾਊਂਟ ਨੰਬਰ, ਇਹਨਾਂ ਦਾ ਨੰਬਰ ਵੀ, ਫੋਨ ਨੰਬਰ ਵੀ ਦੇ ਦਾਂਗੇ। ਤੇ ਬਾਕੀ ਮੇਰੇ ਭਰਾ ਅਗਾੜੀ, ਸਾਰਿਆਂ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਜਰੂਰ ਮਦਦ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।